ਜਿਹੜਾ ਵਾ ਕਿਵੇਂ ਦੇਖਦੇ ਹੋ ਆਪਣਾ ਜਿਹੜਾ ਹਾਲੇ ਤੱਕ ਬੈਠੇ ਨੇ ਕਿਸਾਨ ਵੀਰ?
ਨਹੀਂ, ਦੇਖੋ, ਸਰਕਾਰ ਕਰਨਾ ਹੀ ਨਹੀਂ ਚਾਹੁੰਦੀ।
ਜੀ।
ਆ ਇਹਨਾਂ ਦੇ ਜਿਹੜੇ ਭਾਜਪਾ ਦੇ ਉਮੀਦਵਾਰ ਆ, ਉਹ ਕਹਿੰਦੇ ਜੀ 25 ਰੁਪਏ ਨੂੰ ਮਟਰ ਵਿਕਦੇ ਆ ਤੇ ਕਹਿੰਦਾ ਮੈਂ 350 ਨੂੰ ਵੇਚਣੇ।
ਹਾਂਜੀ।
ਤੂੰ ਬਾਬਾ ਆ ਜੋੜੇ ਹੱਥ ਤੇਰੇ, ਤੂੰ 50 ਰੁਪਏ ਐਮਐਸਪੀ ਅਨਾਉਂਸ ਕਰ, 250 ਤੈਨੂੰ ਦਿੱਤਾ ਹੁਣ।
ਹੋਰ
ਐਮਐਸਪੀ ਅਨਾਉਂਸ ਨਹੀਂ ਕਰਦੇ, ਐਵੇਂ ਲੋਕਾਂ ਨੂੰ ਸਬਜ਼ ਬਾਗ ਸਿਖਾਈ ਜਾਂਦੇ।
ਜੀ।
ਜਿਨ੍ਹਾਂ ਨੂੰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਰਾਹਾਂ ਦਾ ਨਹੀਂ ਪਤਾ, ਜਿਹੜੀ ਵੋਟਾਂ ਮੰਗਦੇ ਮੰਗਦੇ ਹਲਕਾ ਟੱਪ ਜਾਂਦੇ ਆ, ਜਿਨ੍ਹਾਂ ਦੇ 1 ਜੂਨ ਤੋਂ ਬਾਅਦ ਦਰਸ਼ਨ ਨਹੀਂ ਹੋਣੇ।
ਜੀ।
ਅੱਜ ਐਵੇਂ ਝੂਠੀਆਂ ਗੱਲਾਂ ਜੀ। ਕਦੇ ਕਹੇ ਤਾਂ 800 ਕਰੋੜ ਆ ਰਿਹਾ ਜੀ। ਮੈਂ ਉਹ ਧਿਆਨ ਨਾਲ ਉਹ ਡਾਕੂਮੈਂਟ ਪੜ੍ਹਿਆ, ਉਹ ਸਟਾਰਟਅਪਸ ਵਾਸਤੇ ਲੋਨ ਹੈ ਕਿ ਤੁਹਾਨੂੰ ਹੋਰ ਕਰਜ਼ਈ ਬਣਾ ਦਿਆਂਗੇ।
ਹਾਂਜੀ। ਜੀ। ਜੀ।
ਇਹ ਕਹਿਣਾ ਕਿ ਮੈਂ ਮੁਫਤ 'ਚ ਦੇ ਰਿਹਾ ਤੇ ਲਿਸਟ ਦੱਸ ਦੇਣ 800 ਕਰੋੜ ਕਿਹਨੂੰ ਕਿਹਨੂੰ ਮੁਫਤ 'ਚ ਦੇਣਾ, ਫਿਰ ਤਾਂ ਮੈਂ ਮੰਨੂਗਾ।
ਜੀ।
5000 ਕਰੋੜ ਦਾ ਬਾਰਡਰ ਦਾ ਨੁਕਸਾਨ ਕਰਾਤਾ ਜਿਹੜਾ ਵਪਾਰ ਇੱਥੋਂ ਚੱਲਣਾ ਸੀ, ਸਿਰਫ ਇਸ ਲਈ ਕਿ ਗੁਜਰਾਤ ਨੂੰ, ਅਡਾਨੀ ਨੂੰ ਫਾਇਦਾ ਹੋ ਜੇ।
ਜੀ। ਉਹ ਦੱਸਦਾ ਜੀ।
ਸਮੁੰਦਰੀ ਰਾਹੀਂ ਸਭ ਜਾਂਦਾ, ਵਾਹਗਾ ਬਾਰਡਰ ਬੰਦ ਹੈ, ਨੁਕਸਾਨ ਪੰਜਾਬੀਆਂ ਦਾ ਹੋ ਰਿਹਾ।
ਜੀ ਹਾਂਜੀ। ਹਾਂਜੀ। ਜੀ।
ਇਸ ਲਈ ਇਹ ਝੂਠ ਦੀਆਂ ਗੱਲਾਂ ਕਰਨ ਦਾ ਇੱਥੇ ਫਾਇਦਾ ਕੋਈ ਨਹੀਂ। ਕਦੇ ਕਹਿੰਦੇ ਜੀ ਗੋਭੀ ਵਿਕੂ 350 ਦੀ, ਤੂੰ ਬਾਬਾ 100 200 ਹੀ ਦੇ, 150 ਤੇਰਾ। ਮੋਦੀ ਨੇ ਤਾਂ ਹਾਲਾਤ ਇਹ ਸੀ, ਜਦੋਂ ਬਾਸਮਤੀ ਦੇ ਰੇਟ ਵਧੇ, ਕਿਸਾਨਾਂ ਦਾ ਕੋਈ ਫਾਇਦਾ ਹੋਣ ਲੱਗਿਆ ਸੀਗਾ ਕਿ ਘਾਟ ਹੈ, ਸਾਰੇ ਦੁਨੀਆ 'ਚ ਅਨਾਜ ਦੀ ਘਾਟ ਸੀ, ਇਹਨਾਂ ਨੇ ਐਕਸਪੋਰਟ ਬੈਨ ਕਰਤਾ।
ਹਾਂਜੀ। ਜੀ।
ਕਿਸਾਨ ਨੂੰ ਤਾਂ ਫੇਰ ਜਿਹੜਾ ਮਹਾ ਮੁਨਾਫਾ ਦੀ ਵਾਰੀ ਆਈ ਸੀ, ਉਹ ਫੇਰ ਨਹੀਂ ਹੋਇਆ।
ਜੀ।
ਤੁਸੀਂ ਐਮਐਸਪੀ ਦਿੰਦੇ ਕੋਈ ਨਹੀਂ, ਕਾਨੂੰਨ ਬਣਾਉਂਦੇ ਕੋਈ ਨਹੀਂ। ਹੁਣ 25 ਰੁਪਏ ਵਾਲਾ ਮਟਰ ਤੁਸੀਂ 350 ਤੇ ਕਿੱਥੋਂ ਵੇਚ ਦੇਣਾ? ਮਨਸ਼ਾ ਹੀ ਨਹੀਂ। ਇਸ ਲਈ ਜੇ ਹੈ ਤੇ ਐਮਐਸਪੀ ਕਹਿ ਦਿਓ ਅਸੀਂ 200 ਦਿੰਨੇ ਸਵੇਰ ਤੋਂ, ਲੋਕ ਤੁਹਾਨੂੰ ਆਪੇ ਵੋਟਾਂ ਪਾ ਦੇਣ, ਤੁਹਾਨੂੰ ਜਾਣ ਦੀ ਲੋੜ ਨਹੀਂ, ਕਿਸੇ ਨੂੰ ਕਹਿਣ ਦੀ ਲੋੜ ਨਹੀਂ।
ਸਰ, ਇੱਕ ਗੰਦੇ ਨਾਲੇ ਦਾ ਮੁੱਦਾ ਜਿਹੜਾ ਚੱਲ ਰਿਹਾ, ਗੰਦੇ ਨਾਲੇ ਦਾ ਮੁੱਦਾ ਬੜਾ ਵੱਡਾ ਚੱਲ ਰਿਹਾ ਵਾ, ਕਾਲੀਆਂ ਝੰਡੀਆਂ ਲੈ ਕੇ ਵੀ ਖਲੋਤੇ ਸੀ ਆਪਣਾ ਕੁਝ ਵਿਅਕਤੀ।
ਮਜੀਠੀਆ ਸਾਹਿਬ, ਸਿੱਧੂ ਮੂਸੇਵਾਲੇ ਦੇ ਕੇਸ ਦੇ ਵਿੱਚ ਸਰਕਾਰ ਨੇ ਮੰਨਿਆ ਹੈ ਖੁਦ ਇਹ ਚੀਜ਼ ਦਾ ਕਿ ਜਿਹੜੀ ਹੋਇਆ ਹੈ।
ਨਹੀਂ, ਦੇਖੋ, ਇਸ ਤਰ੍ਹਾਂ ਹੈ, ਇਹਦੇ 'ਚ ਤਾਂ ਕਾਂਗਰਸ ਦੀ ਬੜੀ ਵੱਡੀ ਫੇਲੀਅਰ ਹੈ।
ਹਾਂਜੀ। ਜੀ।
ਜੋਸ਼ੀ ਸਾਹਿਬ ਨੇ ਗੱਲ ਬੜੇ ਵਿਸਤਾਰ ਨਾਲ ਕੀਤੀ ਹੈ, 10 ਸਾਲ ਐਮਪੀ ਰਹਿ ਚੁੱਕੇ, ਉਹਨਾਂ ਦਾ ਆਪਦਾ ਘਰ ਔਜਲਾ ਸਾਹਿਬ ਦਾ ਗੰਦੇ ਨਾਲੇ ਤੇ, ਉੱਥੇ ਨਹੀਂ ਮਸਲਾ ਹੱਲ ਕਰ ਪਾਏ।
ਹਾਂਜੀ। ਹਾਂਜੀ। ਜੀ।
ਜੋਸ਼ੀ ਸਾਹਿਬ ਨੇ ਕਿਹਾ ਕਿ ਤੂੰ ਵੋਟ ਮੈਨੂੰ ਪਾ ਦੇ ਐਤਕੀ ਔਜਲਾ ਸਾਹਿਬ ਨੂੰ, ਤੇ ਮੈਂ ਗੰਦਾ ਨਾਲਾ ਕਵਰ ਵੀ ਕਰਾਉਂਗਾ ਤੇ ਉੱਥੇ ਸਾਈਕਲਿੰਗ ਵੀ ਕਰਿਆ ਕਰਾਂਗੇ।
ਜੀ। ਜੀ।
ਮੈਂ ਤਾਂ ਉਹਨੂੰ ਕਿਹਾ 3 ਰੁਪਈਏ ਵਾਲੀ ਸਾਈਕਲ ਲੈ ਦੀ, ਨਾਲ ਉਹਨੂੰ ਬਿਠਾ ਲਿਓ, ਹੁੰਦੀ ਹੈ ਨਾ ਜੇ ਕੋਈ ਤੇ ਡਿੱਗ ਡੁੱਗ ਨਾ ਜਾਵੇ ਕਿਤੇ।
ਮਜੀਠੀਆ ਸਾਹਿਬ, ਸਿੱਧੂ ਮੂਸੇਵਾਲੇ ਦੇ ਮਸਲੇ ਦੇ ਵਿੱਚ ਕੀ ਮੰਨਦੇ ਹੋ, ਪੰਜਾਬ ਸਰਕਾਰ ਨੇ ਮੰਨਿਆ ਹੈ ਕਿ ਉਹਦਾ ਸੁਰੱਖਿਆ ਦੇ ਕਰਕੇ ਜਿਹੜਾ ਵਾ ਕਤਲ ਹੋਇਆ।
ਹਲਕਾ ਦੱਖਣੀ ਚ ਆਇਓ ਸਰ, ਲਾਸਟ ਸਵਾਲ ਹੈ, ਹਲਕਾ ਦੱਖਣੀ ਚ ਆਇਓ ਸਰ, ਹਲਕਾ ਦੱਖਣੀ ਚ ਆਇਓ।
ਦੇਖੋ, ਮੂਸੇ ਵਾਲੇ ਦੇ ਪਰਿਵਾਰ ਲਈ ਮੈਂ ਪਹਿਲੇ ਦਿਨ ਤੋਂ ਕਹਿੰਦਾ ਸੀ ਕਿ ਭਗਵੰਤ ਮਾਨ ਜ਼ਿੰਮੇਵਾਰ ਹੈ ਉਹਦੇ ਕਤਲ ਦਾ, ਉਹਨਾਂ ਦਾ ਮਰਡਰ ਹੋਇਆ।
ਜੀ।
ਜਦੋਂ ਸਿਕਿਉਰਿਟੀ ਦੀ ਏਜੰਸੀਆਂ ਨੇ ਸਪਸ਼ਟ ਕਿਹਾ ਸੀ ਕਿ ਇਸ ਨੂੰ ਖਤਰਾ, ਬੁਲਟ ਪ੍ਰੂਫ ਗੱਡੀ ਦੀ ਪਰਮਿਸ਼ਨ ਦਿੱਤੀ, ਸਿਕਿਉਰਿਟੀ ਦਿੱਤੀ, ਸਿਕਿਉਰਿਟੀ ਵਿੰਗ ਚੋਂ ਗੱਡੀਆਂ ਦਿੱਤੀਆਂ, ਤੇ ਫਿਰ ਰਾਤੋਂ ਰਾਤ ਸਰਕਾਰ ਬਦਲਣ ਵੇਲੇ ਜਾਂ ਕੀ ਹੋ ਗਿਆ ਕਿ ਤੁਸੀਂ ਸਿਕਿਉਰਿਟੀ ਵਿਡਰਾਅ ਕਰਤੀ?
ਜੀ। ਜੀ।
ਮਤਲਬ ਕਿ ਭਗਵੰਤ ਮਾਨ ਦੀ ਲਾਰੈਂਸ ਬਿਸ਼ਨੋਈ ਜਾਂ ਉਹਦੇ ਸਾਥੀਆਂ ਨਾਲ ਕੋਈ ਸੰਧੀ ਸੀ, ਕੋਈ ਉਹਨਾਂ ਨਾਲ ਲਿਹਾਜ਼ ਸੀ, ਕੋਈ ਉਹਨਾਂ ਨਾਲ ਸੰਧੀ ਸੀ, ਕੋਈ ਤੁਹਾਡੀ ਗੰਢ ਤੁੱਪ ਕੀਤੀ ਸੀ? ਉਹ ਦੱਸੋ ਫਿਰ, ਕਿਉਂਕਿ ਤੁਸੀਂ ਸਿਕਿਉਰਿਟੀ ਵਿਡਰਾਅ ਕੀਤੀ, ਪੰਨੂ ਜਿਹੜਾ ਐਡਵਾਈਜ਼ਰ ਹੈ, ਉਹਨੇ ਜਨਤਕ ਕੀਤੀ। 2 ਦਿਨਾਂ 'ਚ ਪਤਾ ਲੱਗ ਗਿਆ ਕਿ ਉਹਦੇ ਕੋਲ ਸਿਕਿਉਰਿਟੀ ਨਹੀਂ, ਉਹਨੂੰ ਮਾਰਤਾ ਗਿਆ। ਔਰ ਇਹ ਗੱਲ ਪੰਜਾਬ ਦੇ ਆਪਣੇ ਐਡਵੋਕੇਟ ਜਨਰਲ ਨੇ ਸਭ ਤੋਂ ਵੱਡੀ ਅਦਾਲਤ ਆਨਰੇਬਲ ਸੁਪਰੀਮ ਕੋਰਟ 'ਚ ਜਾ ਕੇ ਆਪ ਕਹਿਤਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਦਾ ਕਾਰਨ ਉਹਦੀ ਸਿਕਿਉਰਿਟੀ ਵਿਡਰਾਅਲ ਸੀ। ਪਹਿਲਾ ਸਵਾਲ, ਸਿਕਿਉਰਿਟੀ ਵਿਡਰਾਅ ਕਿਹਨੇ ਕੀਤੀ? ਜਵਾਬ ਭਗਵੰਤ ਮਾਨ। ਦੂਜਾ ਸਵਾਲ, ਸਿਕਿਉਰਿਟੀ ਵਿਡਰਾਅ ਕਰਕੇ ਉਹਨੂੰ ਜਨਤਕ ਕਿਹਨੇ ਕੀਤਾ? ਭਗਵੰਤ ਮਾਨ ਦੇ ਮੀਡੀਆ ਐਡਵਾਈਜ਼ਰ ਨੇ, ਬਲਤੇਜ ਪੰਨੂ।
ਜੀ।
ਸੋ ਜਿਨ੍ਹਾਂ ਨੇ ਵਿਡਰਾਅ ਕੀਤੀ, ਜਿਨ੍ਹਾਂ ਨੇ ਜਨਤਕ ਕੀਤੀ, ਜਿਹੜੇ ਅਫਸਰ ਸਾਹਿਬਾਨਾਂ ਨੇ ਇਸ ਨੂੰ ਵਿਡਰਾਅ ਕਰਨ 'ਚ ਘੁੱਗੀ ਮਾਰੀ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, 302 ਲੱਗਣੀ ਚਾਹੀਦੀ।
ਹਾਂਜੀ।
They are not above the law. ਜੇ ਅੱਜ ਨਹੀਂ ਹੋਊ, ਸਰਕਾਰ ਬਦਲੂਗੀ, ਇਹਨਾਂ ਤੇ ਪਰਚਾ ਹੋਊਗਾ, ਇਹ ਅੰਦਰ ਜਾਣ।
ਆਖਰੀ ਸਵਾਲ ਹੈ, ਅਰਵਿੰਦ ਕੇਜਰੀਵਾਲ ਦੇ ਖਿਲਾਫ ਉੱਥੋਂ ਦੇ ਰਾਜਪਾਲ ਨੇ ਇੱਕ ਸਿਫਾਰਿਸ਼ ਕੀਤੀ ਹੈ ਕਾਰਵਾਈ ਕਰਨ ਦੀ, ਐਸਐਫਜੇ ਕੋਲੋਂ ਜਿਹੜਾ ਫੰਡ ਲਿਆ ਉਹਨਾਂ ਨੇ ਭੁੱਲਰ ਦੀ ਰਿਹਾਈ ਦੇ ਵਾਸਤੇ, ਤੁਸੀਂ ਕਹਿਣਾ ਚਾਹੁੰਦੇ ਹੋ?
ਉਹ ਵਿਚਾਰਾ ਅੰਦਰ ਆ ਯਾਰ, ਉਹ ਨਿੱਕੂ ਜੇ ਨੂੰ ਇਹ ਤਰਸ ਦੇ ਆਧਾਰ ਤੇ ਛੱਡ ਦੇਣਾ ਚਾਹੀਦਾ। ਬਾਕੀ ਦੇਖੋ,
ਹਲਕਾ ਦੱਖਣੀ ਚ ਸਰ ਆਏ ਹੋ।
ਐਸਐਫਜੇ ਇਹ ਅੱਜ ਵਾਰ ਨਹੀਂ, ਕਈ ਵਾਰੀ ਇਹ ਗੱਲ ਆਈ ਹੈ ਕਿ ਜਿਹੜੇ ਦੇਸ਼ ਨੂੰ ਤੋੜਨਾ ਚਾਹੁੰਦੇ, ਜਿਹੜਾ ਦੇਸ਼ ਦਾ ਨੁਕਸਾਨ ਕਰਨਾ ਚਾਹੁੰਦੇ, ਜੇ ਉਹਦੇ ਤੋਂ ਕੋਈ ਫੰਡਿੰਗ ਹੋਈ ਹੈ, ਐਲਜੀ ਨੇ ਇਹ ਰਿਕਾਰਡ ਦਿੱਤਾ ਹੈ ਔਰ ਇਹ ਗੱਲ ਕਹੀ ਹੈ ਕਿ ਜਦੋਂ ਇਹ ਫੰਡਿੰਗ ਹੋਈ ਸੀ, ਇਸ ਬਿਹਾਫ ਤੇ ਹੋਈ ਸੀ ਕਿ ਭੁੱਲਰ ਸਾਹਿਬ ਦੀ ਰਿਹਾਈ ਹੋਊਗੀ, ਇਹ ਨਹੀਂ ਕਰਦੇ। ਇਹ ਸਾਰੀ ਚੀਜ਼ਾਂ ਦੀ ਇਨਕੁਆਇਰੀ ਹੋ ਕੇ ਜ਼ਰੂਰ ਲੋਕਾਂ ਦੇ ਸਾਹਮਣੇ ਸੱਚ ਆਉਣਾ ਚਾਹੀਦਾ। Nobody is above the law ਜੀ।
ਹਲਕਾ ਦੱਖਣੀ ਚ ਆਏ ਹੋ ਸਰ, ਹਲਕਾ ਦੱਖਣੀ ਦੇ ਵਿੱਚ ਆਏ ਹੋ, ਬੜਾ ਸੋਹਣਾ ਰਿਸਪੌਂਸ ਦੇਖਣ ਨੂੰ ਮਿਲਿਆ, ਕਿਵੇਂ ਦੇਖਦੇ ਹੋ?
ਗੁਰੂ ਕਿਰਪਾ ਕਰਨਗੇ ਜੀ ਲੋਕ ਜ਼ਮੀਰ ਵਾਲੇ।
ਜੀ ਠੀਕ ਹੈ ਸਰ, ਧੰਨਵਾਦ।
ਦੇਖਿਓ।